ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ sidhu vlogs 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਹੈਗਾ ਸ਼ੁੱਕਰਵਾਰ, ਸਵੇਰ ਦੇ 5 ਵਜੇ ਨੇ। ਬਣਾ ਰਹੀ ਸੀਗੀ ਮੈਂ ਚਾਹ। ਸਵੇਰੇ ਸਵੇਰੇ ਆਵਾਜ਼ ਨਿਕਲਦੀ, ਇੱਕ ਮੈਨੂੰ ਨਾ ਰੇਸ਼ਾ ਜਿਹਾ ਹੋਇਆ ਪਿਆ। ਥੋੜ੍ਹਾ ਜਿਹਾ ਅੱਧਾ ਘੰਟਾ ਲੇਟ ਹੀ ਹੋ ਗਈ ਮੈਂ ਅੱਜ। ਚਲੋ ਤਾਂ ਕੋਈ ਕਾਹਲ ਨਹੀਂ ਸੀ। ਮੈਂ ਨਾ ਅੱਜ ਧਰਨਾ ਹੈਗਾ ਸਾਗ। ਮੈਨੂੰ ਐਂ ਸੀ ਚੱਲ 4 ਕੁ ਵਜੇ ਧਰੂੰਗੀ ਉੱਠ ਕੇ। 4 ਵਜੇ ਉੱਠ ਹੀ ਨਹੀਂ ਗਿਆ ਬਸ, ਉੱਠਦੇ ਉੱਠਦੇ 5 ਵੱਜ ਗਏ। ਚਾਹ ਆਪਣੀ ਬਣ ਗਈ। ਪਹਿਲਾਂ ਅੱਗ ਮਚਾ ਕੇ ਫੇਰ ਹੀ ਚਾਹ ਪੀਊਂਗੀ, ਕਾਹਲ ਹੈ ਮੈਨੂੰ। ਅੱਗ ਤਾਂ ਆਪਣੀ ਚੱਲ ਪਈ, ਸੁੱਕੀ ਸੀਗੀ ਲੱਕੜ, ਵਧੀਆ ਅੱਗ ਲੱਗ। ਰੱਖ ਦਿੰਦੇ ਆਪਾਂ ਪਾਣੀ। ਚਾਹ ਵੀ ਨਹੀਂ ਪੀਤੀ, ਚਾਹ ਵੀ ਪਾਈ ਪਈ ਹੈ ਮੇਰੀ ਹਜੇ। ਸਾਗ ਮੈਂ ਇੱਕ ਵਾਰੀ ਧੋ ਕੇ ਪਾਣੀ ਕੱਢਤਾ ਸੀਗਾ, ਦੁਬਾਰੇ ਪਾਣੀ ਪਾਤਾ ਸੀਗਾ ਫਿਰ ਇਹ 'ਚ ਬਾਲਟੀ 'ਚ। ਚਾਹ ਬਣਦੇ ਬਣਦੇ ਸਾਗ ਧੋਤਾ ਗਿਆ। ਇੱਕ ਸਾਗ ਹੁੰਦਾ ਹੈਗਾ ਨਾ, ਨਰਮੇ ਵਾਂਗੂ ਬੂਟਾ ਹੁੰਦਾ। ਕਈ ਸਾਲ ਹੋ ਗਏ ਸਾਡੇ ਕਿਸੇ ਦੇ ਖੇਤ ਹੈਗਾ ਸੀਗਾ, ਨਰਮੇ ਦੇ ਬੂਟੇ ਵਾਂਗੂ ਫੈਲਰਦਾ ਉਹ। ਉਹਨਾਂ ਨੇ ਹੁਣ ਪਤਾ ਨਹੀਂ ਪੱਟਤਾ, ਹੁਣ ਕਦੇ ਸੁਣਿਆ ਜਾਂ ਨਹੀਂ ਹੈਗਾ। ਉਦੋਂ ਇਹ ਲਿਆਉਂਦੇ ਹੁੰਦੇ ਸੀਗੇ, ਮੇਰਾ ਪਾਪਾ ਲਿਆਉਂਦਾ ਹੁੰਦਾ ਸੀਗਾ। ਅਸੀਂ ਉਦੋਂ ਵੀ ਮੈਂ ਧਰਦੀ ਹੁੰਦੀ ਸੀਗੀ ਜੇਠ ਹਾੜ ਦੀ ਗਰਮੀ 'ਚ ਸਾਗ, ਬਹੁਤ ਸਵਾਦ ਬਣਦਾ ਸੀਗਾ ਉਹ ਵੀ। ਉਹ ਪਤਾ ਨਹੀਂ ਕਾਹਦਾ ਵੱਜਦਾ ਹੁੰਦਾ ਸੀਗਾ, ਨਰਮੇ ਵਾਂਗੂ ਬੂਟਾ, ਨਰਮੇ ਵਾਂਗੂ ਹੀ ਪੱਤੇ ਸੀ ਉਹਦੇ। ਉਹ ਵੀ ਇਸੇ ਸਾਗ ਵਾਂਗੂ ਹੀ ਬਣਦਾ ਹੁੰਦਾ ਸੀ।
ਹੁਣ ਨਾਲ ਆਪਾਂ ਸਾਗ ਪਾ ਦਿਆਂਗੇ ਤੇ ਚਾਹ ਪੀ ਲਾਂਗੇ। ਚਾਹ ਹੀ ਪੀ ਲਾਂ ਪਹਿਲਾਂ, ਠੰਡੀ ਹੁੰਦੀ ਹੈ। ਅੱਧਾ ਕੁ ਸਾਗ ਪਾਤਾ ਮੈਂ, ਥੋੜ੍ਹਾ ਜਿਹਾ ਰਹਿ ਗਿਆ। ਲੂਣ ਪਾਤਾ, ਲੂਣ ਨਾਲ ਥੱਲੇ ਦਬ ਜੂਗਾ। ਹੁਣ ਜ਼ਿਆਦਾ ਜੇ ਲੱਗਦਾ ਤਾਂ ਜੇ ਥੋੜ੍ਹਾ ਜਿਹਾ ਬਣ ਜੂਗਾ ਜਦੋਂ ਪਿਚਕ ਗਏ। ਮੈਨੂੰ ਐ ਉੱਠ ਕੇ ਬਾਗੀ ਛੋਲਿਆਂ ਦੀ ਦਾਲ ਧੋਣੀ ਸੀਗੀ ਮੈਂ ਤਾਂ, ਵੀ ਫਿਰ ਉਹ ਨਾ ਹੋ ਜੇ, ਬਾਹਰ ਨਾ ਨਿਕਲ ਜੇ। ਜਦੋਂ ਘੇਰਾ ਸਾਗ ਦਾ ਪਾਣੀ ਬਾਹਰ ਨਿਕਲ ਜੇ ਨਾ, ਸਾਗ ਸਵਾਦ ਨਹੀਂ ਬਣਦਾ ਹੈਗਾ, ਧੋਤਾ ਜਿਹਾ ਜਾਂਦਾ ਹੈਗਾ। ਮੈਂ ਕਦੇ ਸਾਗ ਦਾ ਪਾਣੀ ਬਾਹਰ ਨਹੀਂ ਨਿਕਲਣ ਦਿੱਤਾ। ਜਿੰਨਾ ਚਿਰ ਬਾਹਰ ਨੂੰ ਵਾਲੀ ਆਉਂਦੀ ਹੈ, ਮੈਂ ਨਹੀਂ ਕੋਲੋਂ ਹਲਦੀ ਹੁੰਦੀ। ਪਾਣੀ ਵੀ ਸੋਚ ਹਿਸਾਬ ਨਾਲ ਪਾਉਂਦੀ ਹਾਂ ਮੈਂ ਇੰਨਾ ਕੁ ਵੀ ਜਿਹੜਾ ਬਾਹਰ ਨਾ ਆਵੇ ਸਾਗ ਪਾਣੀ। ਸਾਰਾ ਪੈ ਗਿਆ। ਇਹ ਛੋਲਿਆਂ ਦੀ ਦਾਲ ਧੋ ਲਾਂਗੇ। ਦੋ ਤਿੰਨ ਪਾਣੀ ਕੱਢ ਕੇ ਭਿਉਂ ਕੇ ਰੱਖ ਦਾਂਗੇ ਇਹਨੂੰ ਹਜੇ। ਮੇਥੀ ਮੰਗਵਾਈ ਸੀ ਮੈਂ, ਮੇਥੀ ਪਾ ਦਿਆਂਗੇ ਵਿੱਚ। ਸਮੈਲ ਜੀ ਹੋ ਜੂਗੀ, ਸਵਾਦ ਬਣ ਜੂਗਾ ਵਧੀਆ। ਉੱਥੇ ਨਾ ਚੁੱਲ੍ਹੇ ਕੋਲ ਹਨੇਰਾ ਜਿਹਾ ਪੈਂਦਾ ਹੈਗਾ, ਸਮਾਰ ਕੇ ਦੀਂਦਾ ਨਹੀਂ। ਮੈਂ ਕਿਹਾ ਚੱਲ ਰਸੋਈ 'ਚ ਦੇਖਦੀ ਹਾਂ ਵੀ ਕਈ ਵਾਰ ਵਿੱਚ ਹੁੰਦਾ ਕੁਛ ਨਾ।
ਸਾਫ਼ ਹੈਗੀ, ਕੁਛ ਨਹੀਂ ਹੈਗਾ। ਲਓ ਜੀ, 10 ਮਿੰਟਾਂ ਬਾਅਦ ਆ ਗਈ ਉਬਾਲੀ ਸਾਗ ਨੂੰ ਆਪਣੇ ਨੂੰ। ਅੱਗ ਬਹੁਤ ਹੋ ਗਈ, ਲੱਕੜ ਮੈਂ ਇੱਕ ਹੋਰ ਲਾਤੀ ਕਾਹਲ ਦੀ ਮਾਰੀ ਨੇ, ਮੈਂ ਕਿਹਾ ਕਿਤੇ ਨਾ ਬਣੇ। ਜੋਤ ਕਹਿੰਦਾ ਸੀਗਾ ਮੇਰੇ ਸਕੂਲ ਵੇਲੇ ਨੂੰ ਬਣਾ ਲਈ ਮੰਮੀ, ਮੈਂ ਸਾਗ ਨਾਲ ਹੀ ਰੋਟੀ ਖਾ ਕੇ ਜਾਊਂਗਾ। ਲੱਕੜ ਇੱਕ ਹੋਰ ਲਾਤੀ ਮੈਂ, ਦੋ ਲਾਤੀ। ਬਸ ਹੁਣ ਤਾਂ ਰਿੱਝਣ ਲੱਗ ਗਿਆ, ਘੰਟਾ ਕੁ ਲੱਗੂਗਾ। ਮੇਥੀ ਪਾ ਦਿੰਦੇ ਆ। ਲਓ ਜੀ, 10-15 ਮਿੰਟ ਭਿੱਜ ਗਈ ਦਾਲ, ਹੁਣ ਇਹ 'ਚ ਮੈਂ ਦਾਲ ਪਾ ਦੂੰਗੀ ਛੋਲਿਆਂ ਦੀ। ਦੀਂਹਦਾ ਨਹੀਂ, ਭਾਫ ਹੈ ਕੁਛ ਧੂੰਆਂ ਹੈਗਾ। ਬਸ ਦਾਲ ਪਾਤੀ ਆਪਾਂ, ਹੁਣ ਮੈਂ ਧਾਰ ਕੱਢ ਲੂੰਗੀ। ਧਾਰ ਵੀ 15 ਮਿੰਟ ਲੇਟ ਹੋ ਗਈ ਸਾਗ ਕਰਕੇ। ਉਹ ਚੱਲ ਬਣ ਜੂਗਾ ਵਧੀਆ, ਮੈਨੂੰ ਤਾਂ ਐ ਸੀ ਮੈਂ ਲੇਟ ਹੋ ਗਈ, ਮੈਂ ਕਿਹਾ ਬਣਨਾ ਨਹੀਂ ਹੈਗਾ। ਅੱਗ ਬਹੁਤ ਚੱਲੀ ਜਾਂਦੀ ਹੈ ਵਧੀਆ, ਹੁਣ ਤਾਂ ਘੰਟਾ ਕੁ ਲੱਗੂਗਾ ਬਸ। ਇੰਨੇ ਆਪਾਂ ਸਿੱਟ ਲਾਂਗੇ ਗੋਹਾ, ਧਾਰ ਕੱਢ ਲਾਂਗੇ, ਗੋਹਾ ਸਿੱਟ ਲਾਂਗੇ, ਵਿੱਚ ਦੀ ਦੇਖ ਲਿਆ ਕਰਾਂਗੇ। ਜੋਤ ਕਹਿੰਦਾ ਬਣਨਾ ਚਾਹੀਦਾ ਮੇਰੇ ਸਕੂਲ ਦੀ ਰੋਟੀ ਖਾਣ ਵੇਲੇ ਨੂੰ। ਕੱਲ੍ਹ ਵੀ ਲੜਦਾ ਸੀ ਉਹ ਤਾਂ, ਮੰਮੀ ਧਰਿਆ ਨਹੀਂ ਸਾਗ। ਮੰਮੀ ਤਾਂ ਲਿਆਈ ਸੀ, ਉਹ ਤਾਂ ਕਹਿੰਦੀ ਸੀ ਧਰ ਲਈ। ਮੇਰੇ ਜਵਾਕ ਨਾ ਮੰਮੀ ਕਹਿੰਦੇ ਨੇਗੇ ਇਹਨੂੰ, ਮੇਰੀ ਭੈਣ ਨੂੰ, ਮਾਸੀ ਨਹੀਂ ਕਦੇ ਕਿਹਾ ਇਹਨਾਂ ਨੇ। ਸ਼ੁਰੂ ਤੋਂ ਹੀ ਆਦਤ ਪਈ ਹੋਈ ਹੈਗੀ। ਮੰਮੀ ਤਾਂ ਕਹਿੰਦਾ ਲਿਆਈ ਸੀਗੀ ਤੂੰ, ਉਹ ਤਾਂ ਚੀਰ ਵੀ ਗਈ ਸੀ, ਤੂੰ ਫਿਰ ਵੀ ਨਹੀਂ ਧਰਿਆ। ਮੈਂ ਨਹੀਂ ਅੱਜ ਤੋਰੀਆਂ ਦੀ ਦਾਲ ਖਾਂਦਾ। ਮੈਂ ਕਿਹਾ ਕੋਈ ਨਾ, ਸਵੇਰੇ ਧਰੂੰਗੀ ਹੁਣ। ਮੀਂਹ 'ਚ ਕਿੱਥੋਂ ਟਿਕਦਾ, ਕਣੀਆਂ ਆ ਗਈਆਂ ਸੀਗੀਆਂ। ਮੇਥੀ ਪਾਤੀ ਆਪਾਂ, ਛੋਲੇ ਦੀ ਦਾਲ ਪਾਤੀ, ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਫਿਰ ਆਪਾਂ ਧਾਰ ਕੱਢਣ ਜਾਂਦੇ ਹਾਂ। ਟਾਈਮ ਹੋ ਗਿਆ 6:30 ਦਾ। ਸਾਗ ਆਪਣਾ ਜਮਾਂ ਬਣ ਗਿਆ ਬਿਲਕੁਲ। ਅੱਗ ਬਾਹਲੀ ਤੇਜ਼ ਰੱਖੀ ਮੈਂ।
ਪੂਰਾ ਵਧੀਆ ਘੁਲ ਗਿਆ। ਬਸ ਘੰਟੇ ਕੁ 'ਚ ਹੀ ਬਣ ਗਿਆ। 5:15 ਤਾਂ ਹੋ ਹੀ ਗਏ ਸੀਗੇ ਮੈਨੂੰ ਪਾ ਕੇ ਉੱਠਦੀ ਨੂੰ, 6:30 ਹੋ ਗਏ। ਹੋਰ ਤਾਂ ਮੈਂ ਪੂਰਾ ਵਧੀਆ ਬਣਿਆ ਗਾ। ਛੋਲੇ ਦੀ ਦਾਲ ਪਾਈ ਆਪਾਂ ਵਿੱਚ। ਥੋੜ੍ਹਾ ਜਿਹਾ ਸੇਕ ਹੋਰ ਲੱਗ ਜੂ, ਹੋਰ ਘੋਟ ਦਿਆਂਗੇ ਮਾੜਾ ਜਿਹਾ, ਉਹ ਤਾਂ ਬਣਿਆ ਪਿਆ। ਦਾਲ ਥੋੜ੍ਹੀ ਜਿਹੀ ਫਿਰ ਹੋਰ ਘੁੱਟ ਜੂਗੀ। ਲੋ ਜੀ, ਸਾਗ ਆਪਣਾ ਤਿਆਰ ਹੈ। ਫਿਰ ਇਹਨੂੰ ਲਾਵਾਂਗੇ ਤੜਕਾ ਆਪਾਂ। ਪਹਿਲਾਂ ਜੋਤ ਨੂੰ ਤਿਆਰ ਕਰਕੇ ਸਕੂਲ ਨੂੰ। ਹੇਠਾਂ ਹੀ ਲਾ ਦਿੰਦੀ ਹਾਂ ਹੁਣ ਤਾਂ। ਤੜਕ ਰਹੀ ਹਾਂ। ਲਓ ਜੀ, ਸਾਗ ਨੂੰ ਤੜਕਾ ਲਾਉਂਦੀ ਸੀਗੀ ਮੈਂ। ਸਾਗ ਨੂੰ ਤੜਕਾ ਇਕੱਲੇ ਗੰਢੇ ਦਾ ਹੀ ਲਾਇਆ ਗਾ। ਤੜਕਾ ਲਾ ਕੇ ਫਿਰ ਲਾ ਦਿਆਂਗੇ ਜੋਤ ਦੀ ਰੋਟੀ। ਜੋਤ ਸਕੂਲ ਜਾਊਗਾ।
ਬਾਕੀ ਤਾਂ ਮੈਂ।
ਤੇ ਬਾਕੀ ਸਾਗ ਮੈਂ ਪਤੀਲੀ ਵਿਹਲੀ ਕਰ ਦੂੰਗੀ, ਕੁਸਕ ਚ ਕੱਢ ਕੇ ਰੱਖ ਲਾਂਗੇ। ਸ਼ਾਮ ਨੂੰ ਤੜਕਾ ਲੱਗਿਆ ਬਚ ਗਿਆ ਤਾਂ ਠੀਕ ਹੈ, ਨਹੀਂ ਫਿਰ ਸ਼ਾਮ ਨੂੰ ਤੜਕਾ ਦੂਜੇ ਨੂੰ ਲਾ ਲਾਂਗੇ। ਚਲੋ ਜੀ, ਹੁਣ ਮੈਂ ਲਾਉਣੀ ਹੈ ਜੋਤ ਦੀ ਰੋਟੀ। ਸਾਗ ਆਪਣਾ ਤਿਆਰ ਹੈ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਹੋ, ਸਬਸਕ੍ਰਾਈਬ ਕਰੋ ਚੈਨਲ ਨੂੰ।